ਜਦੋਂ ਪਹਿਲੇ ਦੌਰ 'ਚ ਪਤਾ ਲੱਗਿਆ ਸੀਗਾ ਕਿ ਅ, ਸਿਤਾਰਾ ਬਣ ਚੁੱਕੇ ਨੇ, ਲੋਕ ਪਸੰਦ ਕਰਦੇ ਨੇ, ਲੋਕ ਸੁਣਨਾ ਚਾਹੁੰਦੇ ਨੇ, ਕਿਸ ਤਰੀਕੇ ਦਾ ਮਹਿਸੂਸ ਹੋਇਆ?
ਜਦ ਸਾਡੀ ਸ਼ਾਦੀ ਹੋਈ ਆ, ਉਦੋਂ ਕੋਈ ਵੀ ਸਾਨੂੰ ਜਮਾਂ ਹੀ ਨਹੀਂ ਸੀ ਪਤਾ। ਜਾਂ ਤਾਂ ਇਹ ਆਪਦੀਆਂ ਫਲੈਟਾਂ ਦੀਆਂ ਮਸ਼ੀਨਾਂ ਬਣਾਉਂਦੇ ਸੀ ਅਤੇ ਗਾਉਣ ਦਾ ਤਾਂ ਸ਼ੌਂਕ ਇਹਨਾਂ ਨੂੰ ਤਿੰਨ ਚਾਰ ਸਾਲ ਵਿਆਹ ਤੋਂ ਬਾਅਦ ਹੀ ਪਿਆ। ਸਾਨੂੰ ਇਹ ਨਹੀਂ ਸੀ ਪਤਾ ਵੀ ਇਸ ਲਾਈਨ 'ਚ ਇਹ ਪੈ ਗਏ, ਸਾਨੂੰ ਤਾਂ ਜਮਾਂ ਹੀ ਨਹੀਂ ਸੀ ਪਤਾ। ਬਸ ਘਰੋਂ ਰੋਟੀਆਂ ਬਣਾ ਕੇ ਲੈ ਜਾਣੀਆਂ ਅਤੇ ਜਾ ਕੇ ਸਿੰਦੇ ਪਾਪਾ ਜੀ ਕੋਲੇ ਉੱਥੇ ਰਿਹਰਸਲ ਕਰਨੀ। ਜਾਣੀ ਸਾਨੂੰ ਘਰੇ ਆ ਕੇ ਨਹੀਂ ਦੱਸਿਆ। ਜਦ ਪਤਾ ਲੱਗਿਆ ਜਦ ਪਾਪਾ ਜੀ ਦੇ ਨਾਲ ਜਾਂਦੇ ਸੀਗੇ, ਸਿੰਦੇ ਪਾਪਾ ਜੀ ਦੇ ਨਾਲ, ਅਤੇ ਬਾਕੀ ਦਾ ਪੂਰਾ ਪਤਾ ਲੱਗਿਆ ਜਦ ਕੁੜਤੀ ਸੱਤ ਰੰਗ ਦੀ ਆ, ਸੋਨੀਆ ਨਾਲ ਕਿਸ਼ਤ ਆਈ ਆ। ਅਤੇ ਬਸ ਇਹਨੇ ਕਹਿਣਾ ਵੀ ਅਸੀਂ ਆਪਦੇ ਡੈਡੀ ਨੂੰ ਚਾਚਾ ਕਹਿੰਦੇ ਸੀਗੇ। ਕਹਿੰਦਾ ਚਾਚਾ ਵੀ ਜਿੱਦਣ ਦੀ ਕਹਿੰਦਾ ਗੁਰਮੇਲੋ ਆਈ ਆ, ਉੱਦਣ ਦੀ ਆਪਣੀ ਗਰੀਬੀ ਚੱਕ।
ਤੁਹਾਡੇ ਤੋਂ ਸਟਰੋਂਗ ਮੈਂ ਨਹੀਂ ਕਿੱਥੇ ਦੇਖਿਆ। ਜਦੋਂ ਅਸੀਂ ਫਿਲਮ ਦੇਖੀ ਨਾ, ਜਦੋਂ ਮੈਂ ਦੇਖਿਆ ਉਹ ਗੁਰਮੇਲ ਕੌਰ ਨੇ ਆਪਣੇ ਗੋਦੀ ਦੇ ਵਿੱਚ ਜਵਾਕ ਨੂੰ ਚੱਕਿਆ, ਜਦੋਂ ਉਹਨੂੰ ਪਤਾ ਲੱਗਿਆ ਕਿ ਉਹਨਾਂ ਦਾ ਵਿਆਹ ਹੋ ਗਿਆ, ਤੁਸੀਂ ਉਹ ਸਾਰਾ ਸੀਨ ਖੁਦ ਹੰਢਾਏ ਆ।
ਆਹੋ, ਮੈਂ ਰੋਜ਼ ਜੇ ਨਾਲ ਝਾਕਦੀ ਹਾਂ। ਹਾਂ, ਅਤੇ ਉਹ ਕੁੜੀ ਮੇਰੀ ਬਿਮਾਰ ਸੀਗੀ, ਕਹਿੰਦਾ ਆਹ ਫੜ ਵੀ ਪੈਸੇ, ਦਵਾਈ ਦਵਾ ਲਿਆ। ਮੈਨੂੰ ਕੋਈ ਦੁੱਖ ਨਹੀਂ ਸੀਗਾ। ਮੈਨੂੰ ਆਏ ਸੀਗਾ ਬਈ ਜਦ ਇਹ ਸਮਾਨ ਲਿਆਉਂਦੇ ਨੇ, ਮੈਨੂੰ ਨਾਲ ਲੈ ਕੇ ਜਾਂਦੇ ਨੇ। ਇਹਨੂੰ ਬਾਹਰ ਲੈ ਕੇ ਜਾਂਦਾ ਤਾਂ ਅਗਲਾ ਕਹਿੰਦਾ ਇਹ ਗਾਉਣ ਵਾਲੀ ਆ। ਜੇ ਮੈਂ ਤੈਨੂੰ ਲੈ ਕੇ ਜਾਂਦਾ, ਕਹਿੰਦਾ ਅਗਲਾ ਕਹਿੰਦਾ ਵੀ ਇਹ ਇਹਦੇ ਘਰ ਵਾਲੀ।
ਜਦੋਂ ਤੁਹਾਡੇ ਤੁਹਾਨੂੰ ਪਤਾ ਲੱਗਿਆ ਵੀ ਗੋਲੀਆਂ ਵੱਜੀਆਂ, ਉਸ ਸਮੇਂ ਤੁਸੀਂ ਕੀ ਕਰ ਰਹੇ ਸੀ? ਕਿਵੇਂ ਇੱਕਦਮ ਵਿਸ਼ਵਾਸ ਹੋਇਆ? ਕਿਉਂਕਿ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਜਦੋਂ ਬੰਦੇ ਨੂੰ।
ਜਦ ਪੁੱਤ ਸਾਨੂੰ ਦੱਸਿਆ ਉਹਨਾਂ ਨੇ, ਪਤਾ ਲੱਗਿਆ ਜ਼ਮੀਨ 'ਚ, ਇੱਕਦਮ ਮੈਨੂੰ ਪਤਾ ਨਹੀਂ ਕੀ ਹੋ ਗਿਆ, ਇੱਕਦਮ ਕਹਿੰਦਾ ਸਰੀਰ ਸੁੰਨ ਹੋ ਗਿਆ।
ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਜੇਕਰ ਤੁਸੀਂ ਦੇਖੋ, ਹਰ ਇੱਕ ਵੀਡੀਓ ਇਸ ਸਮੇਂ ਚੱਲ ਰਹੀ ਹੈ ਤਾਂ Amar Singh Chamkila ਦੀ ਚੱਲ ਰਹੀ ਹੈ। ਫਿਲਮ ਰਿਲੀਜ਼ ਹੋਈ ਹੈ ਹਾਲ ਹੀ ਦੇ ਵਿੱਚ ਹੀ ਤੇ ਸਾਡਾ ਬਹੁਤ ਵਧੀਆ, ਅਸੀਂ ਕਵਾਂਗੇ ਆਪਣੇ ਆਪ ਨੂੰ ਵੀ ਅਸੀਂ ਲੱਕੀ ਸਮਝਦੇ ਹਾਂ ਕਿ ਸਾਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਕੁਝ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਉਹਨਾਂ ਦੀ ਪਤਨੀ ਗੁਰਮੇਲ ਕੌਰ ਜੀ ਮੌਜੂਦ ਨੇ, ਜਿਨ੍ਹਾਂ ਨੂੰ ਕਿ ਸ਼ਾਇਦ ਤਬੀਅਤ ਵੀ ਥੋੜੀ ਠੀਕ ਠਾਕ ਨਹੀਂ ਹੈਗੀ, ਟੈਨਸ਼ਨਾਂ ਵੀ ਥੋੜੀਆਂ ਨੇ, ਪਰ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹ ਕਾਲਾ ਦੌਰ ਜਿਸ ਨੂੰ ਕਿ ਇਹਨਾਂ ਨੇ ਹੰਢਾਇਆ ਹੈ, ਉਹ ਸਮਾਂ ਜਿਸ ਦੇ ਕਿ ਇਹ ਖੁਦ ਗਵਾਹ ਨੇ, ਜਿਨ੍ਹਾਂ ਨੇ ਕਿ ਇਸ ਸਮੇਂ ਦੇ ਵਿੱਚ Chamkila ਜੀ ਦੇ ਨਾਲ ਸਮਾਂ ਬਤੀਤ ਕੀਤਾ, ਉਹਨਾਂ ਨੂੰ ਸੁਪਰਸਟਾਰ ਬਣਦੇ ਹੋਏ ਦੇਖਿਆ ਤੇ ਅੱਜ ਫੇਰ ਮੁੜ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ, ਪੂਰੇ ਵਰਲਡ ਦੇ ਵਿੱਚ ਜੇਕਰ ਗੱਲਬਾਤ ਕੀਤੀ ਜਾਵੇ, ਉਹਨਾਂ ਦਾ ਨਾਮ ਇਸ ਵੇਲੇ ਫਿਰ ਤੋਂ ਰੁਸ਼ਨਾਇਆ ਹੋਇਆ ਤੇ ਗੱਲਬਾਤ ਕਰ ਲੈਂਦੇ ਹਾਂ। ਕਹਿੰਦੇ ਨਾ Chamkila ਸਿਤਾਰਾ ਬਣ ਕੇ ਆਇਆ ਸੀ ਤੇ Chamkila ਸਿਤਾਰਾ ਬਣ ਕੇ ਹੀ ਰਹਿ ਗਿਆ। ਤੇ ਇਸ ਵੇਲੇ ਅਗਰ ਗੱਲਬਾਤ ਕੀਤੀ ਜਾਵੇ, ਗੁਰਮੇਲ ਕੌਰ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂ, ਠੀਕ ਠਾਕ ਪੁੱਤ ਹੈ।
ਤਬੀਅਤ ਹੁਣ ਠੀਕ ਹੈ?
ਬਸ ਠੀਕ ਹੀ ਹੈ।
ਟੈਨਸ਼ਨਾਂ ਕਾਹਦੀਆਂ ਲੈਂਦੇ ਹੋ ਤੁਸੀਂ, ਕਿਸ ਚੀਜ਼ ਦੀ?
ਟੈਨਸ਼ਨ ਮੈਂ ਕਾਸੇ ਦੀ ਨਹੀਂ ਲੈਂਦੀ ਪੁੱਤ। ਨਹੀਂ, ਮੈਂ ਡਾਕਟਰ ਵੀ ਕਹਿੰਦਾ ਸੀਗਾ ਵੀ ਤੁਸੀਂ ਟੈਨਸ਼ਨ ਕਾਹਦੀ ਲੈਂਦੇ ਹੋ? ਮੈਂ ਕਿਹਾ ਵੀ ਮੈਂ ਟੈਨਸ਼ਨ ਲੈਂਦੀ ਨਹੀਂ ਗੀ, ਪਤਾ ਨਹੀਂ ਆਪੇ ਹੀ ਆ ਜਾਂਦੀਆਂ ਨੇ ਟੈਨਸ਼ਨਾਂ।
ਗੁਰਮੇਲ ਕੌਰ ਤਾਂ ਕਹਿੰਦੇ ਇੰਨੀ ਜ਼ਿਆਦਾ ਸਟਰੋਂਗ ਹੈ, ਇੰਨਾ ਇਹਨਾਂ ਨੇ ਸਮਾਂ ਔਖਾ ਸਮਾਂ ਵੀ ਬਤੀਤ ਕੀਤਾ ਉਸ ਵੇਲੇ ਦਾ ਜੇਕਰ ਦੇਖਿਆ ਜਾਵੇ, ਤੇ ਹੁਣ ਤਾਂ ਮੈਨੂੰ ਲੱਗਦਾ ਟੈਨਸ਼ਨਾਂ ਦੀ ਕੋਈ ਲੋੜ ਹੀ ਨਹੀਂ।
ਸਹੀ ਗੱਲ ਆ ਪੁੱਤ, ਜੇ ਆਪਾਂ ਸੋਚੀਏ ਹੁਣ।
ਉਹ ਸਮਾਂ ਜ਼ਿਆਦਾ ਔਖਾ ਸੀ, ਇਹ ਸਮਾਂ ਫਿਰ ਬੱਚਿਆਂ ਦੇ ਨਾਲ ਬਤੀਤ ਹੋ ਰਿਹਾ।
ਹਾਂ ਠੀਕ ਹੈ ਤਾਂ ਫਿਰ।
ਅੱਛਾ, ਮੈਂ ਪੁੱਛਣਾ ਚਾਹੂੰਗੀ, ਤੁਸੀਂ ਉਹਨਾਂ Chamkila ਜੀ ਨੂੰ ਸਿਤਾਰੇ ਬਣਦੇ ਹੋਏ ਦੇਖਿਆ ਪਹਿਲੇ ਦਿਨ ਤੋਂ। ਜੇਕਰ ਗੱਲਬਾਤ ਕੀਤੀ ਜਾਵੇ, ਪਹਿਲਾਂ ਤਾਂ ਨਹੀਂ ਕੋਈ ਸਿੰਗਿੰਗ ਦੇ ਵਿੱਚ ਸ਼ੌਂਕ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦਾ ਪ੍ਰੋਫੈਸ਼ਨ ਵੀ ਬਣ ਜਾਏਗਾ ਤੇ ਗਾਉਣ ਲੱਗ ਜਾਣਗੇ ਤੇ ਇੰਨਾ ਵੱਡਾ ਨਾਮ ਉਹਨਾਂ ਦਾ ਬਣ ਜਾਏਗਾ। ਜਦੋਂ ਪਹਿਲੇ ਦੌਰ 'ਚ ਪਤਾ ਲੱਗਿਆ ਸੀਗਾ ਕਿ ਅ, ਸਿਤਾਰਾ ਬਣ ਚੁੱਕੇ ਨੇ, ਲੋਕ ਪਸੰਦ ਕਰਦੇ ਨੇ, ਲੋਕ ਸੁਣਨਾ ਚਾਹੁੰਦੇ ਨੇ, ਕਿਸ ਤਰੀਕੇ ਦਾ ਮਹਿਸੂਸ ਹੋਇਆ?
ਸਹੀ ਗੱਲ ਆ ਪੁੱਤ, ਜਦ ਸਾਡੀ ਸ਼ਾਦੀ ਹੋਈ ਆ ਉਦੋਂ ਕੋਈ ਵੀ ਸਾਨੂੰ ਜਮਾਂ ਹੀ ਨਹੀਂ ਸੀ ਪਤਾ। ਜਾਂ ਤਾਂ ਇਹ ਆਪਦੀਆਂ ਫਲੈਟਾਂ ਦੀਆਂ ਮਸ਼ੀਨਾਂ ਬਣਾਉਂਦੀ ਸੀ, ਮਸ਼ੀਨਾਂ ਬਣਾਉਂਦੀ ਸੀਗੀ, ਅਤੇ ਗਾਉਣ ਦਾ ਤਾਂ ਸ਼ੌਂਕ ਇਹਨਾਂ ਨੂੰ ਤਿੰਨ ਚਾਰ ਸਾਲ ਵਿਆਹ ਤੋਂ ਬਾਅਦ ਹੀ ਪਿਆ।
ਉਦੋਂ ਪਹਿਲੇ ਜਦੋਂ ਫੈਕਟਰੀਆਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਸੀ, ਜਿਵੇਂ ਫਿਲਮ ਦੇ ਵਿੱਚ ਵੀ ਦੇਖਿਆ, ਬਿਲਕੁਲ ਕਹਿ ਲਓ ਕੁਝ ਕੁਝ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਬਾਕੀ ਜਿਹੜਾ ਹੰਢਾਉਂਦਾ ਉਹਨੂੰ ਵੱਧ ਪਤਾ ਹੁੰਦਾ ਜਿਹਦੇ ਤੇ ਬੀਤਦੀ ਹੈ।
ਸਹੀ ਗੱਲ ਹੈ, ਸਹੀ ਗੱਲ ਆ ਪੁੱਤ, ਇਹ ਤਾਂ ਗੱਲਾਂ ਸੱਚੀਆਂ ਨੇ ਇਹ। ਅਸੀਂ ਕਿਹੜਾ ਕੋਈ ਝੂਠ ਬੋਲਦੇ ਆ। ਪਹਿਲਾਂ ਦਿਲ ਆਪਦੇ ਕਾਰਖਾਨੇ ਫਲੈਟਾਂ ਦਾ ਕੰਮ ਕਰਦੇ ਸੀ, ਬਣਾਉਂਦੇ ਵੀ ਸੀ ਮਸ਼ੀਨਾਂ, ਅਤੇ ਬਸ ਮਗਰੋਂ ਹੀ ਇਹਨਾਂ ਨੂੰ ਸ਼ੌਂਕ ਹੋਇਆ ਵਿਆਹ ਤੋਂ ਬਾਅਦ।
ਤੇ ਉਹਨਾਂ ਨੇ ਗਾਣ ਵਾਸਤੇ ਪਹਿਲੀ ਵਾਰੀ ਗਏ ਸੀਗੇ ਤੇ ਉਹਨਾਂ ਨੇ ਆ ਕੇ ਤੁਹਾਨੂੰ ਦੱਸਿਆ ਸੀ ਕਿ ਅੱਜ ਮੈਂ ਗਾ ਕੇ ਆਇਆ, ਮੈਨੂੰ ਸ਼ੌਂਕ?
ਸਾਨੂੰ ਇਹ ਨਹੀਂ ਸੀ ਪਤਾ ਵੀ ਇਸ ਲਾਈਨ 'ਚ ਇਹ ਪੈ ਗਏ, ਸਾਨੂੰ ਤਾਂ ਜਮਾਂ ਹੀ ਨਹੀਂ ਸੀ ਪਤਾ। ਬਸ ਘਰੋਂ ਰੋਟੀਆਂ ਬਣਾ ਕੇ ਲੈ ਜਾਣੀਆਂ ਅਤੇ ਜਾ ਕੇ ਸਿੰਦੇ ਪਾਪਾ ਜੀ ਕੋਲੇ ਉੱਥੇ ਰਿਹਰਸਲ ਕਰਨੀ। ਰੋਟੀਆਂ ਜਿਹੜੀਆਂ ਬੰਨੀਆਂ ਹੁੰਦੀਆਂ ਸੀ ਉਹ ਸਾਨੂੰ ਵਾਪਸ ਮੋੜ ਲਿਆਉਂਦਾ ਸੀ।
ਤੇ ਤੁਸੀਂ ਡਾਂਟਦੇ ਨਹੀਂ ਸੀ ਕਿ ਰੋਟੀਆਂ ਬੰਨੀਆਂ ਵਾ?
ਕਹਿੰਦਾ ਵੀ ਬਾਹਰ ਬਹੁਤ ਮੁੰਡੇ ਖਿਲਾ ਪਿਲਾ ਦਿੰਦੇ ਨੇ, ਜਾਣੀ ਸਾਨੂੰ ਘਰੇ ਆ ਕੇ ਨਹੀਂ ਦੱਸਿਆ। ਜਦ ਪਤਾ ਲੱਗਿਆ ਜਦ ਪਾਪਾ ਜੀ ਦੇ ਨਾਲ ਜਾਂਦੇ ਸੀਗੇ, ਸਿੰਦੇ ਪਾਪਾ ਜੀ ਦੇ ਨਾਲ, ਅਤੇ ਬਾਕੀ ਦਾ ਪੂਰਾ ਪਤਾ ਲੱਗਿਆ ਜਦ ਕੁੜਤੀ ਸੱਤ ਰੰਗ ਦੀ ਆ, ਸੋਨੀਆ ਨਾਲ ਕਿਸ਼ਤ ਆਈ ਆ ਜਦ ਪਤਾ।
ਉਦੋਂ ਪਤਾ ਲੱਗਿਆ। ਫਿਰ ਤੁਸੀਂ ਕਿਹਾ ਕਿ ਤੁਸੀਂ ਤਾਂ ਫੈਕਟਰੀ ਜਾਂਦੇ ਸੀ, ਰੋਟੀਆਂ ਬੰਨ੍ਹ ਕੇ ਲੈ ਕੇ ਜਾਂਦੇ ਸੀ, ਤੇ ਅੱਜ ਹੁਣ ਤੁਸੀਂ ਗਾਣ ਲੱਗ ਪਏ ਹੋ।
ਉਹ ਕਹਿੰਦਾ ਕਿਸਮਤ, ਇਹ ਬੰਦੇ ਦੀ ਕਿਸਮਤ ਖਬਰ ਕਿੱਥੇ ਲੈ ਜਾਂਦੀ ਚੱਕ ਕੇ।
ਕਈ ਵਾਰੀ ਅ, ਇਨਸਾਨ ਮਜਬੂਰੀਆਂ ਦੇ ਵਿੱਚ ਵੀ ਕੁਛ ਨਾ ਕੁਛ ਸੋਚਦਾ ਕਿ ਮੇਰਾ ਸ਼ੌਂਕ ਵੀ ਹੈ ਤੇ ਮਜਬੂਰੀ ਵੀ ਨਾਲ ਦੇ ਨਾਲ ਚੱਲਦੀ ਆ ਰਹੀ ਹੈ। ਤੁਸੀਂ ਔਖਾ ਸਮਾਂ ਵੀ ਹੰਢਾਇਆ, ਬਹੁਤ ਗਰੀਬੀ ਵੀ ਹੰਢਾਈ ਹੈ। ਕਿਵੇਂ ਬਤੀਤ ਹੁੰਦਾ ਸੀਗਾ ਘਰ ਦੇ ਵਿੱਚ, ਗੁਜ਼ਾਰਾ ਹੋ ਜਾਂਦਾ ਸੀ, ਕਮਾਈ ਕਿੱਥੋਂ ਆਉਂਦੀ?
ਕਮਾਈ ਸਾਡੇ ਮੱਝਾਂ ਸੀਗੀਆਂ ਰੱਖੀਆਂ ਹੋਈਆਂ ਸਾਡੇ ਡੈਡੀ ਦੀਆਂ, ਅਤੇ ਫਿਰ ਜਿਹੜਾ ਰੱਖਣਾ ਦੁੱਧ ਰੱਖ ਲੈਂਦੇ ਸੀ, ਬਾਕੀ ਦਾ ਅਸੀਂ ਦੋਜੀ ਨੂੰ ਪਾ ਦਿੰਦੇ ਸੀ। ਮੱਝਾਂ ਦਾ ਸੀਗਾ। ਫਿਰ ਛੋਟਾ ਮੁੰਡਾ ਵੀ ਸਾਡਾ ਜਦ ਲੱਗਿਆ ਸੀ ਕੰਮ 'ਤੇ, ਅਤੇ ਇਹਦਾ ਡੈਡੀ ਵੀ ਚਲੋ ਸਿੰਦੇ ਪਾਪਾ ਜੀ ਉਹ ਦਿੰਦੇ ਹੀ, ਉਹ ਤਾਂ ਸੌ ਰੁਪਈਆ ਹੀ ਬਹੁਤ ਹੁੰਦਾ ਸੀ ਪੁੱਤ, ਸੌ ਰੁਪਈਆ ਦਿੰਦਾ ਸੀ ਪ- ਪਾਪਾ ਜੀ ਪ੍ਰੋਗਰਾਮ ਦਾ। ਹਾਂਜੀ।
ਨਾਲ ਢੋਲਕ ਵਜਾਉਂਦੇ ਸੀ, ਉਹਨਾਂ ਦੇ ਗੀਤ ਵੀ ਕਈ ਲਿਖੇ ਨਾਲ ਨਾਲ।
ਨਹੀਂ ਜੀ, ਇਹਦਾ ਨਹੀਂ ਮੈਨੂੰ ਪਤਾ ਵੀ ਢੋਲਕੀ ਜਾਂ ਜਾਂ ਕੀ ਵਜਾਉਂਦੇ ਸੀ, ਪਰ ਇਹਨਾਂ ਨੇ ਗੀਤ ਵੀ ਦਿੱਤੇ ਨੇ। ਮੈਂ ਡਿੱਗੀ ਤਿਲਕ ਕੇ, ਉਹ ਗੀਤ ਦਿੱਤਾ ਹੈ ਇਹਦੇ ਡੈਡੀ ਦਾ ਸਿੱਧੇ ਪਾਪਾ ਜੀ ਨੂੰ।
ਘਰ ਕਦੀ ਇਦਾਂ ਹੁੰਦਾ ਸੀ ਮਾਹੌਲ, ਘਰ ਵਿੱਚ ਆ ਕੇ ਗੁਣਗੁਣਾਉਂਦੇ ਹੋਣ ਜਾਂ ਤੁਹਾਨੂੰ ਕੋਈ ਗੀਤ ਪਸੰਦ ਹੋਵੇ, ਤੁਸੀਂ ਜਦੋਂ ਫੇਮਸ ਹੋਣਾ ਸ਼ੁਰੂ ਹੋਏ ਉਦੋਂ ਤੁਸੀਂ ਕੋਈ ਗੀਤ ਸੁਣਦੇ?
ਨਹੀਂ, ਇੱਥੇ ਇਹੋ ਜਿਹਾ ਹੈ ਹੀ ਨਹੀਂ ਸੀਗਾ ਸਾਡੇ ਘਰ 'ਚ ਬਈ ਜਾਣੀ ਬਾਹਰੋਂ ਆ ਕੇ ਤਾਂ ਬ- ਬਾਹਰਲੇ ਘਰੇ ਆ ਕੇ ਪਰਦੇ ਫੋਲਣੇ ਨਾ, ਆਉਣਾ ਚੁੱਪ ਕਰਕੇ ਕਹਿ ਕਹਿਣਾ ਗੁਰਮੇਲੋ ਰੋਟੀ ਲਿਆ, ਰੋਟੀ ਖਾ ਲੈਣੀ, ਚੁੱਪ ਕਰਕੇ ਪੈ ਜਾਣਾ। ਫਿਰ ਮੈਂ ਦੁੱਧ ਦੇਣਾ ਗਰਮ ਕਰਕੇ, ਦੁੱਧ ਮੈਂ ਧਰ ਦੇਣਾ ਜਾਂ ਠੰਡਾ ਹੋਣਾ ਪੀ ਲੈਣਾ।
ਕਹਿੰਦੇ ਵੀ ਇਨਸਾਨ ਰੌਣਕਾਂ ਲਗਾਉਂਦਾ ਸਟੇਜ ਤੇ, ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀਗੇ। ਫਿਰ ਉਸ ਤੋਂ ਬਾਅਦ ਜਦੋਂ ਸਟੇਜ ਦੀਆਂ ਰੌਣਕਾਂ ਤੋਂ ਬਾਅਦ ਘਰ ਆਉਂਦੇ ਸੀ, ਉਹ ਵੀ ਚੁੱਪ ਚੁਪੀਤੇ ਆਪਣੇ ਜਿਵੇਂ ਅਹ, ਕਹਿ ਲਓ ਬਾਕੀ ਮਰਦ ਕਰਦੇ ਨੇ, ਘਰ ਆ ਕੇ ਰੋਟੀ ਖਾਧੀ, ਦੁੱਧ ਪੀਤਾ ਤੇ ਸੋ ਗਏ ਆਪਣਾ ਕੰਮਾਂ ਕਾਰਾਂ 'ਚ।
ਹਾਂ। ਹਾਂਜੀ ਹਾਂਜੀ। ਨਹੀਂ, ਆਏਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ ਸਾਡੇ ਵਿੱਚ ਵੀ ਸਾਡੇ ਬਿਲਕੁਲ ਹੀ ਨਹੀਂ ਸੀ ਘਰੇ ਆਉਂਦੇ, ਨਹੀਂ ਆਉਂਦੇ ਸੀ ਘਰੇ। ਉਹ ਜਦ ਤਾਂ ਫਿਰ ਗਾਉਣ ਵਜਾਉਣ ਦਾ ਜਾਂ ਬੰਦਾ ਉੱਧਰਲੀ ਲਾਈਨ ਵੀ ਖਿੱਚਦੀ ਆ, ਜੇ ਘਰ ਦੇ ਵਿੱਚ ਤਿਉ ਹੋਵੇ ਫਿਰ ਇਹ ਲਾਈਨ ਦੇ ਵਿੱਚ ਨਹੀਂ ਲੱਗ ਹੁੰਦਾ। ਹਾਂ।
ਘਰ ਚੋਂ ਕਹਿੰਦੇ ਬੰਦਾ ਸੁਖੀ ਹੋਵੇ, ਇੱਕ ਔਰਤ ਜਿਹੜੀ ਹੈ ਨਾ ਹਮੇਸ਼ਾ ਮਰਦ ਨੂੰ ਅੱਗੇ ਪ੍ਰੇਰਿਤ ਕਰਦੀ ਕਿ ਤੁਸੀਂ ਕੰਮ ਕਰੋ, ਕਮਾਈਆਂ ਕਰੋ, ਸੋਹਣਾ ਪਰਿਵਾਰ ਆਪਣਾ ਅੱਗੇ ਵਸੇ। ਤੁਸੀਂ ਮੈਨੂੰ ਲੱਗਦਾ ਉਹਨਾਂ ਦੇ ਹੱਥ ਉਸ ਤਰੀਕੇ ਨਾਲ ਫੜਿਆ ਕਿ ਉਹ ਇਸ ਮੁਕਾਮ ਤੇ ਪਹੁੰਚੇ ਤੇ ਉਹਨਾਂ ਨੇ ਗਾਣਾ ਅੱਗੇ ਕੰਟੀਨਿਊ ਰੱਖਿਆ। ਜੇ ਤੁਸੀਂ ਕਹਿ ਦਿੰਦੇ ਕਿ ਨਹੀਂ ਤੁਸੀਂ ਫੈਕਟਰੀ ਜਾਓ, ਰੋਟੀ ਲੈ ਕੇ ਜਾਓ, ਫਿਰ ਸ਼ਾਇਦ ਉਹ
ਸਾਡੇ ਘਰ ਦੇ ਵਿੱਚ ਚਲੋ ਪਹਿਲੇ ਟਾਈਮ ਹੁੰਦੀਆਂ ਹੀ ਨੇ ਘਰਾਂ ਦੇ ਵਿੱਚ ਗਰੀਬੀਆਂ ਗਰੂਬੀਆਂ, ਹੱਥ ਤੰਗ ਵੀ ਹੁੰਦੇ ਨੇ। ਅਤੇ ਬਸ ਇਹ ਨਹੀਂ ਕਹਿਣਾ ਵੀ ਅਸੀਂ ਆਪਦੇ ਡੈਡੀ ਨੂੰ ਚਾਚਾ ਕਹਿੰਦੇ ਸੀਗੇ, ਕਹਿੰਦਾ ਚਾਚਾ ਵੀ ਜਿੱਦਣ ਦੀ ਕਹਿੰਦਾ ਗੁਰਮੇਲੋ ਆਈ ਆ ਉੱਦਣ ਦੀ ਆਪਣੀ ਗਰੀਬੀ ਚੱਕ।
ਤੁਹਾਨੂੰ ਉਹ ਲੱਕੀ ਸਮਝਦੇ,
ਹਾਂ। ਆ
ਕਿਉਂਕਿ ਪਹਿਲਾਂ ਤਾਂ ਤਿੰਨ ਚਾਰ ਸਾਲ ਉਹਨਾਂ ਨੇ ਕਾਰਖਾਨੇ ਦੇ ਵਿੱਚ ਫੈਕਟਰੀਆਂ 'ਚ ਕੰਮ ਕੀਤਾ।
ਹਾਂ, ਤਿੰਨ ਚਾਰ ਸਾਲ ਹਾਂ ਕੀਤਾ ਕੀਤਾ।
ਫਿਰ
ਹਾਂ, ਫਿਰ ਗਾਉਣ ਦੇ ਵਿੱਚ ਕਹਿੰਦਾ ਮੇਰੇ ਚਾਚਾ ਕਹਿੰਦਾ ਵੀ ਤੂੰ ਰਹਿਣ ਦੇ ਧਨੀ ਰਾਮ, ਤੂੰ ਵੀ ਰਹਿਣ ਦੇ, ਜਿਹੜਾ ਕੰਮ ਕਰਦਾ ਤੂੰ ਉਹੀ ਕਰ ਲੈ। ਕਹਿੰਦਾ ਨਹੀਂ ਚਾਚਾ, ਕਹਿੰਦਾ ਜੇ ਮੇਰੀ ਗੁੱਡੀ ਚੜ੍ਹ ਗਈ ਕੰਧਾਂ ਸੋਨੇ ਦੀਆਂ ਕਰ ਦੂੰ ਮੈਂ। ਕਹਿੰਦਾ ਚਲੋ ਠੀਕ ਆ ਫਿਰ ਦੇਖ ਲਓ ਬਈ, ਪਰ ਗੁਰਮੇਲੋ ਦੇ ਨਾਲ ਹੀ ਰਹਿ ਰੱਖੀ ਤੂੰ। ਕਹਿੰਦਾ ਨਹੀਂ ਇਹ ਕਿਤੇ, ਕਹਿੰਦਾ ਮੇਰੇ ਤੋਂ ਬਾਹਰ ਆ। ਹੂੰ।
ਤੁਹਾਡਾ ਵਿਆਹ, ਤੁਹਾਡਾ ਅਗਰ ਦੇਖਿਆ ਜਾਵੇ ਰਿਸ਼ਤਾ ਕਿੰਨੇ ਕਰਾਇਆ ਸੀ, ਕਿਵੇਂ ਹੋਇਆ ਸੀ ਸਾਰਾ ਕੁਝ? ਤੁਹਾਨੂੰ ਪਤਾ ਸੀਗਾ ਕਿ ਮਤਲਬ ਤੁਹਾਡਾ ਕਿਹਦੇ ਨਾਲ ਵਿਆਹ ਹੋਇਆ? ਕਿਉਂਕਿ ਪੁਰਾਣੇ ਸਮੇਂ 'ਚ ਤਾਂ ਦੇਖਾਂਦੇ ਵੀ ਨਹੀਂ ਹੁੰਦੇ ਸੀ ਕਿਹਦੇ ਨਾਲ ਵਿਆਹ ਕਰਨਾ ਹੈ, ਮਾਪੇ ਆਪਣੇ ਆਪ
ਸਹੀ ਗੱਲ। ਉਹ ਤਾਂ ਨਾ ਜਦ ਆਨੰਦ ਲੈਂਦੇ ਸੀ, ਉਂਗਲੀ ਵੀ ਨਹੀਂ ਸੀ ਨੰਗੀ ਕਰਦੇ, ਸਾਰੇ ਲੁੱਕ ਲਪਾਰੇ ਉਹਦੇ ਨਾਲ ਅ, ਚਾਦਰੇ ਜਿਹਦੇ ਨਾਲ ਲਪੇਟ ਕੇ ਤਾਂ ਆਨੰਦ ਕਰਦੇ ਸੀ। ਹੁਣ ਤਾਂ ਸਿੱਧੀਆਂ ਗੱਲਾਂ ਹੁੰਦੀਆਂ ਨੇ ਪਹਿਲੀਆਂ ਦੇ ਮੋਬਾਈਲਾਂ 'ਤੇ।
ਹੁਣ ਤਾਂ ਮਾਪੇ ਇਹ ਕਹਿੰਦੇ ਪਹਿਲੇ ਮੁੰਡਾ ਕੁੜੀ ਮਿਲ ਲੈਣ, ਆਪਸ 'ਚ ਗੱਲ ਕਰ ਲੈਣ, ਫਿਰ ਰਿਸ਼ਤੇ ਦਾ ਸੋਚਣਾ।
ਹਾਂ, ਵੀ ਸਾਨੂੰ ਦੁੱਖ ਨਾ ਹੋਵੇ ਕੋਈ ਗਾਹਾਂ। ਸਹੀ ਗੱਲ ਆ ਪੁੱਤ।
ਉਦੋਂ ਫਿਰ ਤੁਹਾਨੂੰ ਪਤਾ ਸੀਗਾ ਕਿ ਕਿਹਦੇ ਨਾਲ ਵਿਆਹ ਹੋ ਰਿਹਾ ਕਿ ਘਰਦਿਆਂ ਨੇ ਆਪਸ ਦੇ ਵਿੱਚ ਗੱਲਬਾਤ?
ਨਹੀਂ, ਇੱਧਰੋਂ ਮੇਰਾ ਡੈ ਪਾਪਾ ਜੀ ਵੀ, ਡੈਡੀ ਜੀ, ਇਹ ਵੀ ਮੱਝਾਂ ਦੇ ਵਪਾਰੀ ਸੀਗੇ। ਉੱਧਰੋਂ ਮੇਰੇ ਮਾਂ ਪਿਓ ਸੀਗੇ। ਇਹ ਕਿਤੇ ਮੱਝਾਂ ਲੈਂਦੇ ਲੈਂਦੇ ਇੱਥੇ ਆ ਗਏ ਕਿ ਜਾਣਦੇ ਸੀਗੇ। ਜਦ ਆਏ ਹੋਏ ਇਹਨਾਂ ਨੇ ਮੱਝਾਂ ਮੁੱਝਾਂ ਦੇਖੀਆਂ। ਫਿਰ ਮੇਰੇ ਬਾਈ ਕਹਿੰਦਾ ਵੀ ਸਾਨੂੰ ਕੋਈ ਮੁੰਡਾ ਦੱਸੋ ਤੁਸੀਂ। ਉਹ ਕਹਿੰਦੇ ਵੀ ਮੁੰਡਾ ਅਸੀਂ ਕੀ ਦੱਸਣਾ ਵਾ, ਵੀ ਮੁੰਡਾ ਸਾਡੇ ਘਰੇ ਹੀ ਆ। ਫਿਰ ਚੱਲ ਇੱਥੋਂ ਤੇ ਇਹਨਾਂ ਦੀ ਗੱਲ ਹੋ ਗਈ। ਫਿਰ ਵਿਚੋਲਾ ਅਸੀਂ ਧਾਂਦਰੇ ਦਾ, ਮੇਰੀ ਜਿਹੜੀ ਚਾਚੀ ਸੀ ਉਹਦੀ ਭੈਣ ਸੀਗੀ ਧਾਂਦਰੇ, ਉਹਨੂੰ ਅਸੀਂ ਫਿਰ ਮੂਹਰੇ ਵਿਚੋਲਾ ਰੱਖਿਆ।
ਪਹਿਲੇ ਸਮੇਂ 'ਚ ਵਿਚੋਲਾ ਬਿਲਕੁਲ ਕਹਿ ਲਓ ਮੰਨਿਆ ਜਾਂਦਾ ਸੀ, ਜ਼ਰੂਰੀ ਹੁੰਦਾ ਸੀ ਵਿਚੋਲਾ ਪੈਣਾ।
ਉਹ ਤਾਂ ਗੋਤ ਵੀ ਚਾਰ ਰੱਖਦੇ ਸੀ, ਹੁਣ ਤਾਂ ਕੋਈ ਗੋਤ ਵੀ ਨਹੀਂ ਪੁੱਛਦਾ।
ਉਹ ਸਮੇਂ ਦੀ ਗੱਲਾਂ ਤੇ ਹੁਣ ਸਮੇਂ ਦੇ ਜੇ ਦੇਖਿਆ ਜਾਵੇ ਬਹੁਤ ਬਦਲਾਵ ਵੀ ਆਇਆ, ਕੁਝ ਚੰਗੀ ਚੀਜ਼ਾਂ ਨੇ, ਕੁਝ ਮਾੜੀਆਂ ਚੀਜ਼ਾਂ ਵੀ ਨਾਲ।
ਸਹੀ ਗੱਲ ਆ ਪੁੱਤ। ਹੁਣ ਜਿਹੜਾ ਹੁਣ ਦਾ ਰਿਵਾਜ ਆ, ਇਹਦੇ ਵਿੱਚ ਕੋਈ ਦੁੱਖ ਨਹੀਂ। ਜਿਹੜਾ ਪਹਿਲਾਂ ਸੀਗਾ ਉਹ ਮਾਂ ਪਿਓ ਜਿਵੇਂ ਕਰ ਦੇਣਾ ਉਵੇਂ ਸੀਗਾ।
ਜਦੋਂ ਵਿਆਹ ਕੇ ਆਏ ਸੀਗੇ ਖੁਸ਼ ਰਹਿੰਦੇ ਸੀਗੇ ਉਹੀ ਘਰ ਦੇ ਵਿੱਚ, ਜਿਵੇਂ ਕਹਿ ਲਓ ਬਾਹਰ ਮਰਦ ਨੇ ਤਾਂ ਕੰਮ ਕਰਨ ਚਲੇ ਜਾਣਾ, ਜਿਵੇਂ Chamkila ਜੀ ਆਪਣਾ ਕੰਮ ਦੇ ਵਿੱਚ ਰੁੱਝੇ ਹੋਏ।
ਨਹੀਂ, ਅਸੀਂ ਖੁਸ਼ ਰਹਿੰਦੇ, ਸਾਨੂੰ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ ਸਾਡੇ ਨਾ।
ਤੇ ਤੁਸੀਂ ਜਿਵੇਂ ਦੱਸਿਆ ਉਹਨਾਂ ਦਾ ਗੀਤ ਆਇਆ ਸੀ ਸੋਹਣੀਆ ਜੀ ਦੇ ਨਾਲ, ਜਿਹੜਾ ਸੀ ਫਿਲਮ ਦੇ ਵਿੱਚ ਵੀ ਦੇਖਿਆ,
ਹਾਂ, ਟੱਪਾ ਟੱਪਾ ਖਰਚਾ ਉਹਦੇ ਮੇਰੀ ਕੁੜੀ ਨੇ ਵੀ ਗਾਇਆ।
ਸਾਰੇ ਘਰ ਦੇ ਵਿੱਚ ਤਸਵੀਰਾਂ ਯਾਦ ਬਣਾ ਕੇ ਰੱਖੀਆਂ ਹੋਈਆਂ ਨੇ, ਬਹੁਤ ਸੋਹਣੀ ਤਸਵੀਰਾਂ ਨੇ, ਕਿਉਂਕਿ ਕਹਿ ਲਓ ਵੀ ਇਨਸਾਨ ਭਾਵੇਂ ਦੁਨੀਆ ਤੋਂ ਚੱਲ ਜੇ ਪਰ ਉਹਦੀ ਕਮੀ ਜਿਹੜੀ ਆ ਉਹ ਕਦੀ ਵੀ ਪੂਰੀ ਨਹੀਂ ਹੁੰਦੀ, ਉਹ ਹਮੇਸ਼ਾ ਦਿਲ ਦੇ ਵਿੱਚ।
ਹਾਂ, ਕਮੀ ਹੋਣੀ ਨਹੀਂ ਪੂਰੀ।
ਤਾਂ ਇੱਕ ਇੱਕ ਕਹਿ ਲਓ ਜਿਹੜੇ ਲੋਕ ਬਾਲੀਵੁੱਡ ਦੇ ਸਿਤਾਰੇ ਜਿਨ੍ਹਾਂ ਨੇ ਤਾਂ ਫਿਲਮਾਂ ਵੀ ਬਣਾਤੀਆਂ, ਫਿਲਮ ਰਿਲੀਜ਼ ਵੀ ਹੋ ਗਈ, ਇੱਕ ਇੱਕ ਐਕਟਰੈਸ ਐਕਟਰ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ Chamkila ਹੈ ਕੌਣ ਸੀ, ਗਾਣੇ ਤੇ ਰੀਲਾਂ ਬਣਾ ਰਹੇ ਆ ਹਰ ਇੱਕ ਚੀਜ਼।
ਨਹੀਂ ਪੁੱਤ, ਜੇ ਅੱਗੇ ਤਾਂ ਸੀਗਾ ਕਿ ਨਾ ਚੱਲ ਗਾਣੇ ਸੁਣਦੇ ਸੁਣਾਉਂਦੇ ਸੀਗੇ, ਹੁਣ ਤਾਂ ਅਸੀਂ ਖੁਦ ਹੀ ਦੇਖ ਲਿਆ ਸਾਰਾ ਕੁਛ। ਹੁਣ ਤਾਂ ਘਰ ਘਰ ਚੁੰਗੀ ਲਾਈ ਹੁੰਦੀ ਆ, ਘਰ ਘਰ ਬਸ।
ਮੈਂ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਜੇ ਫੋਨ ਦੇਖ ਰਹੀ ਸੀ ਨਾ, ਮੇਰੇ ਪੰਦਰਾਂ ਮਿੰਟ ਦੀ ਫੋਨ ਦੇ ਵਿੱਚ ਵੀ ਹਰ ਇੱਕ ਵੀਡੀਓ ਉਹਨਾਂ ਦੇ ਗਾਣੇ ਤੇ ਚੱਲ ਰਹੀ ਸੀ, ਜੋ ਸ਼ਾਇਦ ਪਹਿਲਾਂ ਮੈਨੂੰ ਲੱਗਦਾ ਫਿਲਮ ਤੋਂ ਪਹਿਲਾਂ ਵੀ ਬਹੁਤ ਪਿਆਰ ਮਿਲਦਾ ਸੀ।
ਹਾਂ, ਚੱਲ
ਅਸੀਂ ਖੁਦ
ਹੁਣ ਹੁਣ ਪੁੱਤ ਉਦੋਂ ਜ਼ਿਆਦਾ ਕਰਾਂ ਦਿਮਾਗ 'ਤੇ ਟੈਨਸ਼ਨ ਪੈਂਦੀ ਹੈ। ਕਿਉਂ ਹੁਣ ਅਸੀਂ ਸਾਰਾ ਕੁਛ ਦੇਖ ਲਿਆ, ਉਦੋਂ ਅਸੀਂ ਦੇਖਿਆ ਨਹੀਂ ਸੀ ਜਦ ਗੋਲੀਆਂ ਗਾ ਚੱਲੀਆਂ ਨੇ, ਹੁਣ ਅਸੀਂ ਦੇਖ ਲਿਆ।
ਕਾਲਾ ਦੌਰ ਸੀ। ਤੁਸੀਂ ਭਾਵੁਕ ਵੀ ਹੋ ਰਹੇ ਹੋ, ਪਰ ਮੈਂ ਇੱਕ ਗੱਲ ਕਹੂੰਗੀ, ਤੁਹਾਡੇ ਤੋਂ ਸਟਰੋਂਗ ਮੈਂ ਨਹੀਂ ਕਿੱਥੇ ਦੇਖਿਆ। ਜਦੋਂ ਅਸੀਂ ਫਿਲਮ ਦੇਖੀ ਨਾ, ਜਦੋਂ ਮੈਂ ਦੇਖਿਆ ਉਹ ਗੁਰਮੇਲ ਕੌਰ ਨੇ ਆਪਣੇ ਗੋਦੀ ਦੇ ਵਿੱਚ ਜਵਾਕ ਨੂੰ ਚੱਕਿਆ, ਜਦੋਂ ਉਹਨੂੰ ਪਤਾ ਲੱਗਿਆ ਕਿ ਉਹਨਾਂ ਦਾ ਵਿਆਹ ਹੋ ਗਿਆ, ਤੁਸੀਂ ਉਹ ਸਾਰਾ ਸੀਨ ਖੁਦ ਹੰਢਾਏ ਆਪਣੇ ਆਪ, ਜਦੋਂ ਹੰਢਾਏ ਉਹਨਾਂ ਉਹ ਇਮੋਸ਼ਨ
ਹਾਂ, ਆਹੋ, ਮੈਂ ਰੋਜ਼ ਜੇ ਨਾਲ ਝਾਕਦੀ ਹਾਂ। ਹਾਂ, ਤੇ ਉਹ ਕੁੜੀ ਮੇਰੀ ਬਿਮਾਰ ਸੀਗੀ, ਕਹਿੰਦਾ ਆਹ ਫੜ ਵੀ ਪੈਸੇ, ਦਵਾਈ ਦਵਾ ਲਿਆ। ਉਹਦੇ ਵਿੱਚ ਦੀਂਦਾ ਵੀ ਆ, ਮੈਂ ਫੜਦੀ ਨੀ ਗੀ। ਹੂੰ।
ਗੁੱਸੇ ਚ ਹੁੰਦੇ ਹੋ ਕਿ ਤੁਹਾਨੂੰ ਪਤਾ ਨਹੀਂ ਸੀ, ਤੁਹਾਨੂੰ ਦਿੱਕਤ ਕੋਈ ਨਹੀਂ ਸੀ ਉਸ ਚੀਜ਼ ਤੋਂ, ਪਰ ਤੁਹਾਨੂੰ ਉਸ ਚੀਜ਼ ਦਾ ਪਤਾ ਨਹੀਂ।
ਅਸੀਂ ਆਹ ਗੱਲ ਦੇਖੀ ਹੀ ਨਹੀਂ ਸੀਗੀਆਂ ਜਿਹੜੀਆਂ ਹੁਣ ਦਿਖਾਈਆਂ ਨੇ ਉਹਨਾਂ ਨੇ, ਜਮਾਂ ਨਹੀਂ ਦੇਖੀਆਂ ਨਾ।
ਕੀ ਹੋਇਆ ਕੀ ਸੀ ਐਕਚੁਅਲ ਦੇ ਵਿੱਚ ਜਦੋਂ ਤੁਹਾਨੂੰ ਦੱਸਿਆ ਸੀ ਕਿ ਅਮਰਜੋਤ ਜੀ ਨਾਲ ਜੋੜੀ ਬਣੀ ਆ ਉਹਨਾਂ ਦੀ, ਤੇ ਜੇ ਕਿਸੇ ਨੇ ਦੱਸਤਾ ਵਿਆਹ ਹੋਇਆ, ਫਿਰ ਤੁਸੀਂ ਉਸ ਸਮੇਂ ਕੀ ਮਤੀਰਾ ਸੀ?
ਨਹੀਂ, ਗਾਇਆ ਤਾਂ ਕੁੜੀਆਂ ਨੇ ਹੋਰ ਨੇ ਵੀ ਬਹੁਤ ਵਾ, ਚੱਲ ਜਾਣੀ ਛੱਟੇ ਇਹਨਾਂ ਨਾਲ ਬਣ ਗਿਆ ਸੀ। ਮੈਨੂੰ ਕੋਈ ਦੁੱਖ ਨਹੀਂ ਸੀਗਾ। ਮੈਨੂੰ ਆਏ ਸੀਗਾ ਬਈ ਜਦ ਇਹ ਸਮਾਨ ਲਿਆਉਂਦੇ ਨੇ, ਮੈਨੂੰ ਨਾਲ ਲੈ ਕੇ ਜਾਂਦੇ ਨੇ, ਜੇ ਕੋਈ ਰਾਸ਼ਨ ਲਿਆਉਣਾ ਤਾਂ ਮੈਨੂੰ ਨਾਲ ਲੈ ਕੇ ਜਾਂਦੇ ਨੇ। ਸਾਨੂੰ ਸਾਡੇ 'ਚ ਕੋਈ ਫਰਕ ਨਹੀਂ ਸੀਗਾ। ਫਿਰ ਹੁਣ ਕਰਨਾ ਵੀ ਕੀ ਸੀ, ਬੰਦੇ ਦੇ ਜ਼ੋਰ 'ਤੇ ਹੀ ਸਾਰਾ ਕੁਛ ਹੁੰਦਾ। ਉਹ ਕਹਿਣਾ ਵੀ ਗੁਰਮੇਲੋ ਜਿਹੜੀ ਚੀਜ਼ ਤੈਨੂੰ ਲੋੜ ਆ ਮੈਂ ਬੈਠਾ ਤੈਨੂੰ ਲਿਆਉਣ।
ਕੋਈ ਕਮੀ ਨਹੀਂ ਕਦੀ?
ਨਹੀਂ ਨਹੀਂ, ਸਾਨੂੰ ਕੋਈ ਕਮੀ ਨਹੀਂ ਸੀ। ਸਾਡੇ 'ਚ ਇਹ ਹੈ ਹੀ ਨਹੀਂ ਸੀਗਾ ਵੀ ਜਾਂ ਇਹਨਾਂ ਦਾ ਆਈਕਣ ਹੋਇਆ ਜਾਂ ਵੀ ਵਿਆਹ ਵਗੈਰਾ ਹੋਇਆ, ਸਾਨੂੰ ਜਮਾਂ ਹੀ ਨਹੀਂ ਸੀ ਪਤਾ ਕਿ ਹੋਰ ਕੁੜੀਆਂ ਵੀ ਆਉਂਦੀਆਂ ਸੀ।
ਪਹਿਲੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ 'ਚ ਫਰਕ ਮੈਨੂੰ ਇਹ ਦੇਖਣ ਨੂੰ ਮਿਲਿਆ, ਜਦੋਂ Chamkila ਜੀ ਨੇ ਤੁਹਾਨੂੰ ਆ ਕੇ ਕਿਹਾ ਕਿ ਮੈਂ ਕਿਸੇ ਚੀਜ਼ ਦੀ ਕਮੀ ਨਹੀਂ ਆਣ ਦੂੰਗਾ, ਹੈ ਨਾ, ਤੂੰ ਤੈਨੂੰ ਜੋ ਚਾਹੀਦਾ ਮੈਂ ਤੈਨੂੰ ਲਿਆ ਕੇ ਦੇ ਦੂੰਗਾ। ਪਰ ਅੱਜ ਕੱਲ੍ਹ ਦੇ ਸਮੇਂ ਜੇ ਵਿੱਚ ਜੇ ਕੋਈ ਦੂਜਾ ਵਿਆਹ ਵੀ ਕਰਾ ਲੇ ਤਾਂ ਪਹਿਲੀ ਵਾਲੀ ਨੂੰ ਤਾਂ ਬਿਲਕੁਲ ਭੁੱਲ ਭੁਲਾਈ ਜਾਂਦੇ। ਪਰ ਤੁਹਾਡੇ ਨਾਮ ਤੇ ਮੈਨੂੰ ਲੱਗਦਾ ਪ੍ਰਾਪਰਟੀਆਂ ਵੀ ਕੀਤੀਆਂ ਉਹਨਾਂ ਨੇ, ਤੁਹਾਡੇ ਬਾਰੇ ਸੋਚਦੇ ਸੀ, ਬੱਚਿਆਂ ਬਾਰੇ ਸੋਚਦੇ।
ਸਹੀ ਗੱਲ ਆ ਪੁੱਤ, ਸਹੀ ਗੱਲ।
ਉਦੋਂ ਤੁਹਾਨੂੰ ਲੱਗਦਾ ਸੀ ਕਿ ਦੁੱਖ ਵੀ ਕਿਸ ਚੀਜ਼ ਦਾ ਮਨਾਵਾਂ ਜਦ ਮੈਨੂੰ ਸਭ ਕੁਝ ਮਿਲਦਾ
ਤੇ ਸਾਨੂੰ ਕੋਈ ਕਿਸੇ ਗੱਲ ਦਾ ਦੁੱਖ ਨਹੀਂ ਪੁੱਤ। ਇੱਕ ਦੋ ਗੱਲਾਂ ਮੈਨੂੰ ਇਹਦੇ ਡੈਡੀ ਨੇ ਸਮਝਾਈਆਂ ਸੀ, ਮੈਂ ਉਹ ਆਪਦੀਆਂ ਚੁੰਨੀ ਦੇ ਲੜ ਬੰਨ੍ਹ ਲਈਆਂ ਸੀ।
ਸੀ? ਗੱਲਾਂ ਸੀ ਜਾਣ ਸਕਦੇ।
ਹੁਣ ਵਿੱਚ ਸੋ ਹੋ ਗਿਆ।
ਤੇ ਉਹਨਾਂ ਨੇ ਜਿਵੇਂ ਪਰਿਵਾਰ ਬੈਠ ਕੇ ਮਿਲ ਕੇ ਸਮਝਾਉਂਦੇ ਕਿ ਚਲੋ ਆਪਣਾ ਗੌਰ ਨੇ ਤੇ ਨਾਲ ਜੋੜੀ ਵੀ ਬਣੀ ਹੋਈ ਆ ਅਮਰਜੋਤ ਜੀ ਨਾਲ, ਫਿਰ ਤੁਹਾਡਾ ਵੀ ਆਪਸ ਦੇ ਵਿੱਚ ਪਿਆਰ ਮਿਲਣ ਲੱਗ ਗਿਆ। ਤੁਹਾਡੇ ਨਾਲ ਆ ਕੇ ਤੁਹਾਨੂੰ ਮਿਲਦੇ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਸਾਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ ਆ ਕਿ ਸਾਰਾ ਕੁਝ ਪੁੱਛਣਾ ਵੀ ਰਾਸ਼ਨ ਹੈਗਾ ਜਾਂ ਨਹੀਂ ਹੈਗਾ, ਸਾਰਾ ਕੁਝ ਪੁੱਛਣਾ। ਰਹਿੰਦੇ ਵੀ ਸੀ ਜ਼ਮੀਨ 'ਚ, ਜਾਂਦੇ ਸੀ ਉੱਥੇ। ਹੂੰ।
ਤੇ ਜਦੋਂ ਅਗਰ ਦੇਖਿਆ ਜਾਵੇ ਉਹ ਆਇਆ ਅੱਠ ਮਾਰਚ ਦੀ ਦਿਨ ਆਇਆ, ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਗੋਲੀਆਂ ਵੱਜੀਆਂ ਨੇ, ਕਿਉਂਕਿ ਇਕੱਠ ਬਹੁਤ ਸੀ, ਪੁਲਿਸ ਵੀ ਬਹੁਤ ਸੀ, ਤੇ ਜਦੋਂ ਗੋਲੀਆਂ ਵੱਜੀਆਂ ਸੀ ਤੁਹਾਨੂੰ ਪਤਾ ਲੱਗਿਆ ਸੀ, ਵਿਸ਼ਵਾਸ ਹੋਇਆ ਸੀ? ਕਿਉਂਕਿ ਕਈ ਵਾਰੀ ਸੋਚਦਾ ਨਾ ਕਿ ਵੀ ਇੰਨੇ ਫੇਮਸ ਹੈ, ਇੰਨਾ ਲੋਕਾਂ ਦਾ ਪਿਆਰ ਮਿਲਦਾ, ਇੱਦਾਂ ਹੋ ਨਹੀਂ ਸਕਦਾ। ਕਦੀ ਚਿੱਠੀਆਂ ਜਿਵੇਂ ਤੁਹਾਨੂੰ ਪਹਿਲਾਂ ਵੀ ਆਈਆਂ ਘਰ ਦੇ ਵਿੱਚ ਧਮਕੀਆਂ ਭਰੀ ਚਿੱਠੀਆਂ ਆਉਂਦੀਆਂ ਸੀ?
ਨਹੀਂ, ਸਾਨੂੰ ਚਿੱਠੀ ਇੱਕ ਆਈ ਆ ਜਦ ਮੈਂ ਇੱਥੇ ਰਹਿੰਦੀ ਸੀਗੀ। ਫਿਰ ਇਹਦਾ ਡੈਡੀ ਆਇਆ, ਮੈਂ ਕਿਹਾ ਵੀ ਆਹ ਚਿੱਠੀ ਆਈ ਆ, ਵੀ ਇਹ ਪਤਾ ਨਹੀਂ ਕਿੱਥੋਂ ਆਈ ਆ। ਮੈਂ ਫੜਾਤੀ ਤੇ ਉਹਨਾਂ ਨੇ ਖੋਲ੍ਹ ਕੇ ਪੜ੍ਹ ਲਈ। ਪੜ੍ਹੀ ਹੋਈ ਕਹਿੰਦਾ ਗੁਰਮੇਲੋ, ਕਹਿੰਦਾ ਮੇਰੇ ਦੋਸਤ ਦੀ ਆ ਬਸ।
ਤੁਹਾਨੂੰ ਇਹ ਕਹਿ ਕੇ ਕਹਿੰਦੇ ਘਰ ਦੀ ਔਰਤਾਂ ਨੂੰ ਘੱਟ ਹੀ ਦੱਸਦੇ ਹੁੰਦੇ ਸੀ ਪਹਿਲਾਂ ਵੀ।
ਤੁਹਾਨੂੰ ਪਤਾ ਹੀ ਆ ਹੁਣ ਜਦ ਬੰਦਾ।
ਤਾਂ ਅੱਜ ਕੱਲ੍ਹ ਹਰ ਇੱਕ ਸਿੰਗਰ ਨੂੰ ਇੱਦਾਂ ਹੀ ਹੁੰਦਾ, ਮਾੜੀ ਜੀ ਫੇਮਸ ਹੁੰਦੇ ਨੇ ਤੇ ਨਾਲ ਹੀ ਧਮਕੀਆਂ ਵੀ।
ਨਹੀਂ, ਇਹੋ ਜਿਹੀ ਕੋਈ ਬਈ ਉਹਨਾਂ ਨੂੰ
Chamkila ਜੀ ਨੂੰ ਜਿਵੇਂ ਪਹਿਲਾਂ ਆਈਆਂ ਸੀ।
ਹਾਂ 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 ਸਾਨੂੰ ਕੋਈ ਦੱਸਦਾ ਹੀ ਨਹੀਂ ਸੀਗਾ ਕਿ ਇੱਥੇ ਵੀ ਘਰ 'ਚ ਗੱਲ ਸਾਨੂੰ। ਹਾਂ, ਨਹੀਂ ਟੈਨਸ਼ਨ ਤਾਂ ਜਿਹੜੀ ਪਹਿਲਾਂ ਹੀ ਆ ਜਾਂਦੀ ਆ ਜਾਂਦੀ ਆ, ਫੇਰ ਨਹੀਂ ਆਉਂਦੀ, ਫਿਰ ਬੰਦਾ ਉਹੋ ਜਿਹਾ ਹੀ ਹੋ ਜਾਂਦਾ।
ਅੱਛਾ, ਆਪਣੀ ਉਹਨਾਂ ਦੀ ਜਿਸ ਦਿਨ ਉਹਨਾਂ ਨੂੰ ਗੋਲੀਆਂ ਵੱਜੀਆਂ ਸੀ, ਤੁਹਾਨੂੰ ਕਿੰਨੇ ਦਿਨ ਪਹਿਲਾਂ ਮਿਲ ਕੇ ਗਏ ਸੀਗੇ?
ਸਾਨੂੰ ਦੋ ਦੋ ਦਿਨ ਅੱਗੋਂ ਮਿਲ ਕੇ ਗਏ ਤਾਰੇ ਹੈ ਨਾ, ਲੱਸੀ ਲੈ ਕੇ ਗਏ ਨੇ, ਲੱਸੀ ਦੀ ਕੇਨੀ ਭਰਾ ਕੇ ਲਗਏ ਨੇ। ਕਹਿੰਦਾ ਗੁਰਵੇਲੋ, ਕਹਿੰਦਾ ਜਦ ਮੈਂ ਪ੍ਰੋਗਰਾਮ ਲਾਉਣਾ ਮੈਨੂੰ ਪਿਆਸ ਲੱਗਦੀ ਆ। ਫਿਰ ਮੈਂ ਕਿਹਾ ਇੰਨੀ ਭਰਤੀ ਲੱਸੀ ਦੀ ਅਤੇ ਕਿੱਲੋ ਅਸੀਂ ਦੁੱਧ ਘਿ- ਘਿਓ ਜੋੜਿਆ ਸੀ ਮੈਂ, ਉਹ ਦੇ ਤਾ।
ਇੱਦਾਂ ਹੁੰਦਾ ਨਾ ਵੀ ਪ੍ਰੈਕਟਿਸ ਵੀ ਹੋਵੇ, ਸਾਰਾ ਕੁਝ ਹੋਵੇ ਫਿਰ।
ਕਹਿੰਦਾ ਬਈ ਗੁਰਮੇਲੋ ਚਲੋ ਕੋਈ ਨਾ, ਮੈਂ ਗਾਉਣਾ ਤਾਂ ਮੈਂ ਕੁੜੀਆਂ ਨਾਲ ਹੀ ਆ, ਬਈ ਤੁਸੀਂ ਮਨ ਦੇ ਵਿੱਚ ਨਾ ਕੋਈ ਰੱਖਿਓ, ਜੇ ਮੈਂ ਇਹਨੂੰ ਬਾਹਰ ਲੈ ਕੇ ਜਾਂਦਾ ਤਾਂ ਅਗਲਾ ਕਹਿੰਦਾ ਇਹ ਗਾਉਣ ਵਾਲੀ ਆ, ਜੇ ਮੈਂ ਤੈਨੂੰ ਲੈ ਕੇ ਜਾਂਦਾ ਕਹਿੰਦਾ ਅਗਲਾ ਕਹਿੰਦਾ ਵੀ ਇਹ ਇਹਦੇ ਘਰ ਵਾਲੀ। ਬਸ ਮੈਨੂੰ ਦੋ ਤਿੰਨ ਗੱਲਾਂ ਇੱਕ ਨੂੰ ਸਮਝਾ ਕੇ ਗਿਆ ਸੀ। ਫਿਰ ਮੈਂ ਆਖਿਆ ਵੀ ਚਲੋ ਠੀਕ ਆ, ਵਧੀਆ ਵਾ, ਹੈ ਕਿ ਨਹੀਂ, ਜਾਂ ਬੰਦਾ ਮੇਰੇ ਨਾਲ ਸਿੱਧਾ ਵਾ, ਆਪਾਂ ਕੀ ਲੈਣਾ। ਨਹੀਂ, ਵਿਆਹ ਦੀ ਨਹੀਂ ਕੋਈ ਗੱਲ ਕੀਤੀ ਵੀ ਜੇ ਵੈਸੇ ਕਹਿੰਦਾ ਵੀ ਜੇ ਮੈਂ ਬਾਹਰ ਲੈ ਕੇ ਜਾਊਂ ਤਾਂ ਇਹ ਗਾਉਣ ਵਾਲੀ ਵੱਜਦੀ ਆ, ਜੇ ਸੋਨੂੰ ਲੈ ਕੇ ਜਾਂਦਾ ਤਾਂ ਇਹ ਵੱਜਦੀ ਆ ਵੀ ਇਹਦੇ ਘਰ ਵਾਲੀ ਆ।
ਚਲੋ ਉਹ ਸਮਾਂ ਵੀ ਇਹੋ ਜਿਹਾ ਸੀਗਾ, ਕਹਿ ਲਓ ਵੀ ਇੱਕ ਤਰ੍ਹਾਂ ਉਹਨਾਂ ਨੂੰ ਸਟੇਜ 'ਤੇ ਜਾਣ ਵਾਸਤੇ ਵੀ ਪੂਰੀ ਤਿਆਰੀ ਕਰਕੇ ਜਾਣੀ ਹੁੰਦੀ ਸੀ। ਜਿਵੇਂ ਉਹਨਾਂ ਨੇ ਦੱਸਿਆ ਕਿ ਇੱਕ ਕੁੜੀ ਦੀ ਇੱਜ਼ਤ ਵਾਸਤੇ ਉਹਨਾਂ ਨੇ ਚਾਹੇ ਕਿਹਾ ਕਿ ਇਹ ਗਾਉਣ ਵਾਲੀ ਨਹੀਂ ਬਣਾਉਣਾ ਮੈਂ, ਵੀ ਤੁਹਾਨੂੰ ਦੱਸ ਕੇ ਸਾਰਾ ਕੁਝ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਸਾਡੇ ਵਿੱਚ ਕੋਈ ਦੂਸਰ ਵਾਲੀ ਗੱਲ ਨਹੀਂ ਸੀਗੀ। ਨਹੀਂ, ਅਸੀਂ ਐ ਨਾ ਰਹਿੰਦੀਆਂ ਸੀ ਭੈਣਾਂ ਵਾਂਗੂ। ਪਰ ਹੁਣ ਰੋਟੀ ਉਹਨੂੰ ਮੱਕੀ ਦੀ ਨਹੀਂ ਆਉਂਦੀ ਸੀ, ਉਹਨੇ ਕਹਿਣਾ ਗੁਰਮੇਲੋ ਵੀ ਰੋਟੀ ਮੱਕੀ ਦੀ ਬੱਬੀ ਨੂੰ ਨਹੀਂ ਆਉਂਦੀ, ਤੂੰ ਲਾ। ਫਿਰ ਮੈਂ ਲਾਉਣੀ ਰੋਟੀ, ਉਹਨੇ ਸਬਜ਼ੀ ਬਣਾਉਣੀ, ਜਾਂ ਪਹਿਲਾਂ ਫੋਨ ਕਰ ਦੇਣਾ ਤਾਂ ਮੈਂ ਨਾ ਫੋਨ ਤਾਂ ਕਿੱਥੇ ਹੋਣੇ ਸੀ ਉਦੋਂ, ਅਤੇ ਸਾਗ ਸੂਗ ਬਣਾ ਕੇ ਰੱਖ ਲੈਣਾ।
ਗੱਲਾਂ ਬਾਤਾਂ ਆਪਸ ਦੇ ਵਿੱਚ ਵੀ ਭੈਣਾਂ ਵਾਂਗੂ ਹੀ ਰਹਿੰਦੇ ਸੀ।
ਨਹੀਂ, ਸਾਨੂੰ ਕੋਈ ਇਹੋ ਜਿਹਾ ਨਹੀਂ ਸੀਗਾ, ਤਾਂ ਹੀ ਤਾਂ ਫਿਰ ਇਹੋ ਜਿਹੇ ਬੰਦੇ ਨੇ ਇੰਨਾ ਦੁੱਖ ਨਹੀਂ ਲਿਆ।
ਮੌਤ ਵੀ ਝਟਕੇ ਦੇ ਵਿੱਚ ਆਈ ਤੇ ਸਾਰਿਆਂ ਦੀ ਅੱਖਾਂ।
ਹਾਂ, ਇਹ ਤਾਂ ਹੈ। ਆ ਜਾ ਪੁੱਤ।
ਜਦੋਂ ਤੁਹਾਡੇ ਤੁਹਾਨੂੰ ਪਤਾ ਲੱਗਿਆ ਵੀ ਗੋਲੀਆਂ ਵੱਜੀਆਂ, ਉਸ ਸਮੇਂ ਤੁਸੀਂ ਕੀ ਕਰ ਰਹੇ ਸੀ? ਕਿਵੇਂ ਇੱਕਦਮ ਵਿਸ਼ਵਾਸ ਹੋਇਆ? ਕਿਉਂਕਿ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਜਦੋਂ ਬੰਦੇ ਨੂੰ।
ਜਦ ਪੁੱਤ ਸਾਨੂੰ ਦੱਸਿਆ ਉਹਨਾਂ ਨੇ, ਪਤਾ ਲੱਗਿਆ ਜ਼ਮੀਨ 'ਚ, ਇੱਕਦਮ ਮੈਨੂੰ ਪਤਾ ਨਹੀਂ ਕੀ ਹੋ ਗਿਆ, ਇੱਕਦਮ ਕਹਿੰਦਾ ਸਰੀਰ ਸੁੰਨ ਹੋ ਗਿਆ ਵੀ ਇਹ ਕੀ ਹੋ ਗਿਆ। ਹਾਂ ਹਾਂ।
ਗਏ ਸੀ ਦੇਖਣ ਗਏ?
ਨਹੀਂ ਨਹੀਂ, ਉਦੋਂ ਮੇਰੀ ਬੇਟੀ ਉਹ ਛੋਟੀ ਸੀਗੀ, ਛੋਟੀ ਸੀਗੀ ਬੇਟੀ ਮੇਰੀ। ਹੂੰ।
ਤੁਹਾਡੀ ਛੋਟੀ ਸੀ ਤੇ ਨਾਲ ਫਿਰ ਜਦੋਂ ਘਰ ਤੁਸੀਂ ਰਹੇ, ਪਰ ਤੁਸੀਂ ਸ਼ਾਇਦ ਇਹ ਵੀ ਮੈਂ ਦੇਖਿਆ ਸੀ ਕਿਸੇ ਵੀਡੀਓ ਤੁਸੀਂ ਕਿਹਾ ਵੀ ਪੱਕਾ ਪਤਾ ਕਰੋ, ਕਿਉਂਕਿ ਪਹਿਲਾਂ ਵੀ ਇੱਦਾਂ ਦੀ।
ਹਾਂਜੀ, ਸਾਨੂੰ ਉੱਥੇ ਤਾਂ ਗਏ ਸੀਗੇ ਮੁੰਡੇ ਗਾਉਣ ਵਾਲੇ, ਹੁਣ ਇੱਥੇ ਉਦੋਂ ਹੈ ਹੀ ਨਹੀਂ ਸੀਗੇ। ਆਹ ਹੁਣ ਤਾਂ ਮੋਬਾਇਲ ਚੱਲ ਗਏ, ਉਦੋਂ ਕਿੱਥੇ ਸੀਗੇ? ਉਦੋਂ ਭਾਈ ਕਿਸੇ ਨੂੰ ਵੀ ਨਹੀਂ ਅਸੀਂ ਤਾਂ ਸੁਨੇਹੇ ਦਿੱਤੇ, ਸੁਨੇਹੇ ਅਸੀਂ ਕਿਸੇ ਨੂੰ ਨਹੀਂ ਦਿੱਤੇ। ਉਹ ਮੇਰੇ ਮਾਂ ਪਿਓ ਵੀ ਕਿਸੇ ਨੂੰ ਬੰਦਾ ਭੇਜ ਕੇ ਤਾਂ ਪਤਾ ਮੰਗਾਇਆ ਉਹਨਾਂ ਨੇ ਵੀ ਗੱਲ ਸੱਚੀ ਹੈ ਜਾਂ ਝੂਠੀ ਹੈ, ਤਾਂ ਆਏ ਸੀਗੇ। ਹੂੰ।
ਜਦੋਂ ਉਹਨਾਂ ਦੇ ਮ੍ਰਿਤਕ ਸਰੀਰ ਘਰ ਆਏ, ਉਹ ਉਹ ਦੌਰ ਅਸੀਂ ਸੋਚਦੇ ਹਾਂ, ਅਸੀਂ ਅਸੀਂ ਤਾਂ ਦੇਖੀ ਜਦੋਂ ਵੀਡੀਓ, ਸਾਨੂੰ ਉਦੋਂ ਹੀ ਇੰਨਾ ਮਹਿਸੂਸ ਹੋਇਆ ਕਿ ਇਹ ਬਣਿਆ ਕੀ ਹੈ, ਵੀ ਇਹੋ ਜਿਹਾ ਸਿਤਾਰਾ ਜਿਸ ਨੂੰ ਲੋਕ ਬੇਅੰਤਾਂ ਦਾ ਪਿਆਰ ਦੇ ਰਹੇ ਸੀਗੇ, ਜੇ ਉਸ ਉਹਨਾਂ ਨੇ ਗਾਣੇ ਦਾ ਥੋੜ੍ਹਾ ਚੇਂਜ ਕਰਨ ਦਾ ਕੀਤਾ ਕਿ ਮੈਂ ਹੁਣ ਜੇ ਮੈਨੂੰ ਕਹਿ ਰਹੇ ਬਾਰ-ਬਾਰ ਧਮਕੀਆਂ ਆ ਰਹੀਆਂ ਵੀ ਗਾਣੇ ਮੈਂ ਨਹੀਂ ਗਾਉਂਦਾ, ਪਰ ਫਿਰ ਜਦੋਂ ਸਿੱਧੇ ਗਾਣੇ ਗਾਣੇ ਸ਼ੁਰੂ ਕੀਤੇ ਉਦੋਂ ਵੀ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਤੁਸੀਂ ਨਹੀਂ, ਸਾਨੂੰ ਇਹੀ ਗਾਣੇ ਪਸੰਦ ਹੈ। ਸ਼ਾਇਦ ਸਾਡਾ ਪੰਜਾਬ ਦਾ ਸੱਭਿਆਚਾਰ ਹੀ ਇਸ ਤਰੀਕੇ ਦੇ ਨਾਲ ਚੱਲਦਾ ਆ ਰਿਹਾ ਸੀ। ਗਲਤੀ ਉਹਨਾਂ ਦੇ ਗੀਤਾਂ 'ਚ ਨਹੀਂ ਸੀ, ਗਲਤੀ ਕਿਸੇ ਦੀ ਵੀ ਨਹੀਂ ਸੀ, ਬਸ ਸੱਭਿਆਚਾਰ ਉਹ ਦੌਰ ਇੱਦਾਂ ਦਾ, ਕਹਿੰਦੇ ਨਾ ਉਹ Chamkila ਦਾ ਦੌਰ।
ਬਸ ਜਿਹੜਾ ਸਮਾਂ ਸੀ ਪੁੱਤ, ਉਹੋ ਜਿਹੇ ਗੀਤ ਸੀਗੇ। ਅੱਜ ਕੱਲ੍ਹ ਦੀ ਮੰਡੀਰ ਹੁਣ ਉਦੋਂ ਉਹੋ ਜਿਹੇ ਗੀਤ ਚੱਲਦੇ ਸੀ, ਧਾਰਮਿਕ ਹੀ ਕੋਈ ਸੁਣਦਾ ਨਹੀਂ ਸੀ।
ਜੋ ਧਾਰਮਿਕ ਗਾਇਆ ਉਹ ਵੀ ਬਹੁਤ ਸੋਹਣਾ ਗਾਇਆ, ਉਹ ਵੀ ਹੁਣ ਤੱਕ
ਵਧੀਆ ਗਾਇਆ ਪੁੱਤ। ਹਾਂ,
ਤੇ ਜਿਹੜੇ ਸਿੰਗਰ ਨਾਲ ਕੰਮ ਕਰਦੇ ਸੀਗੇ ਉਹ ਵਿਚਾਰੇ ਸੋਚਦੇ ਸੀ ਕਿ ਜਦੋਂ ਦਾ Chamkila ਆਇਆ ਸਾਡੇ ਕੰਮ ਬੰਦ ਹੋ ਗਏ ਨੇ, ਉਹਨਾਂ ਨੂੰ ਮਿਲਦਾ ਹੀ ਨਹੀਂ।
ਉਹੀ ਤਾਂ ਫਿਰ ਹੁੰਦਾ ਹੀ ਆ, ਜ- ਜਿਹੜੀ ਜਲੌਤ ਆ ਉਹ ਤਾਂ ਹੁੰਦੀ ਹੀ ਆ। ਹੂੰ।
ਜਿਹੜੇ ਆਸ-ਪਾਸ ਦੇ ਲੋਕ ਹੁੰਦੇ ਆ ਉਹ ਸ਼ਾਇਦ ਇੰਨਾ ਨਾ ਸੜਦੇ ਹੋਣ, ਪਰ ਲੋਕੀ ਸੁਣਾ ਸੁਣਾ ਕੇ ਮਾਰ ਦਿੰਦੇ ਵੀ ਉਹਦਾ ਕੰਮ ਹੈ, ਉਹ ਸ਼ੋਅ ਲਾਉਣ ਜਾ ਰਿਹਾ ਉਹ ਦਿਨ ਰਾਤ, ਕਹਿੰਦੇ ਤਿੰਨ ਸੌ ਪੈਂਹਠ ਦਿਨਾਂ 'ਚ ਤਿੰਨ ਸੌ ਛਿਹੱਤਰ
ਹੁਣ ਸੀਗੇ ਪ੍ਰੋਗਰਾਮ ਸੀਗੇ। ਜਿਹੜਾ ਸਾਡਾ ਮੁੰਡਾ ਛੋਟਾ ਸੀਗਾ ਇਹਦੇ ਡੈਡੀ ਤੋਂ, ਉਹ ਮੁੰਡਾ ਸਾਡਾ ਨਾਲ ਜਾ ਕੇ ਲੋਥਾ ਚੱਕ ਕੇ ਲਿਆਇਆ ਸੀ। ਜਦ ਲੋਥਾ ਚੱਕ ਕੇ ਲਿਆਇਆ ਸੀ ਭਾਈ, ਉਹ ਵੀ ਵਿਚਾਰੇ ਦਿਮਾਗ ਉਹਦੇ ਲੋੜ ਪੈ ਗਿਆ, ਉਹ ਜਾ ਕੇ ਗੱਡੀ ਥੱਲੇ ਆ ਗਿਆ। ਸਾਡਾ ਤਾਂ ਘਰ ਹੀ ਸਾਰਾ ਖਾਲੀ ਹੋ ਗਿਆ। ਹੂੰ।
ਸਮਾਂ ਤੁਹਾਡੇ ਲਈ ਵੀ ਬਹੁਤ ਔਖਾ ਸੀ, ਕਿਉਂਕਿ ਕਹਿ ਲਓ ਇੱਕ ਬੰਦਾ ਤਾਂ ਘਰੋਂ ਗਿਆ ਗਿਆ, ਪਰ ਬਾਕੀ ਵੀ ਨਾਲ ਦੇ ਨਾਲ ਪਰੇਸ਼ਾਨ
ਤੇ ਇੱਕ ਦੁੱਖ ਇਹਦੇ ਡੈਡੀ ਦਾ ਹੋ ਗਿਆ, ਇੱਕ ਦੁੱਖ ਸਾਡੇ ਲਸ਼ਕਰ ਦਾ ਹੋ ਗਿਆ, ਛੋਟੇ ਮੁੰਡੇ ਦਾ। ਹੁਣ ਮੇਰਾ ਚਾਚਾ ਅੰਦਰੋਂ ਸਹੁਰਾ ਵੀ ਉਹ ਕਹਿੰਦੇ ਵੀ ਅਸੀਂ ਡੈਡੀ ਨੂੰ ਕਹਿੰਦੇ ਹਾਂ ਚੱਲ, ਤੇ ਉਹ ਵਿਚਾਰਾ ਅੰਦਰੋਂ ਮਰਿਆ ਹੀ ਨਿਕਲਿਆ।
ਕਮਰੇ ਦੇ ਵਿੱਚ।
ਹੋਰ ਤੇ ਫਿਰ ਦੋ ਪੁੱਤ ਚਲੇ ਗਏ, ਖਾਲੀ ਹੋ ਗਿਆ। ਹਾਂ,
ਘਰ 'ਚ ਫਿਰ ਉਸ ਤੋਂ ਬਾਅਦ ਥੋੜੀ ਪਰੇਸ਼ਾਨੀ ਆਣੀ ਸ਼ੁਰੂ ਹੋਈ, ਪੈਸਿਆਂ ਦੀ ਤੰਗੀ ਆਣੀ ਸ਼ੁਰੂ ਹੋਈ।
ਤੇ ਬੱਚੇ ਛੋਟੇ ਸੀ, ਛੋਟੇ ਸੀ ਬੱਚੇ।
ਤੇ ਆਹ ਕਾਲਾ ਦੌਰ ਉਸ ਸਮੇਂ ਗੁਰਮੇਲ ਕੌਰ ਜੀ ਨੇ ਹੰਢਾਇਆ, ਪਰ ਹਿੰਮਤ ਨਹੀਂ ਹਾਰੀ, ਪਰਿਵਾਰ ਨੂੰ ਪਾਲਿਆ, ਬੱਚੇ ਅੱਗੇ ਵੱਡੇ ਕੀਤੇ ਤੇ ਉਹਨਾਂ ਨੂੰ ਉਹ ਦੱਸਿਆ ਜੋ ਕਿ ਇਹਨਾਂ ਦੇ ਮਤਲਬ Chamkila ਜੀ ਦੇ ਨਾਲ ਬੀਤਿਆ ਸੀ, ਜੋ ਇਹਨਾਂ ਨੇ ਖੁਦ ਆਪਣੇ ਅੱਖੀਂ ਦੇਖਿਆ। ਸਭ ਕੁਝ ਘਰ ਦੇ ਵਿੱਚ ਰਹਿ ਕੇ ਸੁਣ ਕੇ ਵੀ ਲੋਕੀ ਬਥੇਰੀਆਂ ਗੱਲਾਂ ਕਰ ਜਾਂਦੇ ਆ ਪਰ ਪਤਾ ਨਹੀਂ ਹੁੰਦੀਆਂ, ਪਰ ਇਹਨਾਂ ਨੇ ਆਪਣੀ ਹਿੰਮਤ ਜਿਹੜੀ ਨਹੀਂ ਹਾਰੀ, ਆਪਣੇ ਪਰਿਵਾਰ ਆਪਣੇ ਬੱਚਿਆਂ ਦਾ ਖਿਆਲ ਕੀਤਾ। ਤੇ ਅੱਜ ਅਗਰ ਤੁਸੀਂ ਦੇਖੋ ਪੂਰੇ ਦੇਸ਼ ਵਿਦੇਸ਼ ਦੇ ਵਿੱਚ Chamkila ਜੀ ਦਾ ਨਾਮ ਇਸ ਤਰੀਕੇ ਦੇ ਨਾਲ ਗੂੰਜ ਰਿਹਾ। ਹਰ ਕੋਈ ਇਹ ਸੋਚ ਕੇ ਗੂਗਲ ਤੇ ਅਗਰ ਦੇਖਿਆ ਜਾਵੇ, ਸਰਚ ਵੀ ਕਰੋਗੇ ਨਾ, ਤਾਂ ਸਾਰੀ ਹਿਸਟਰੀ ਤੁਹਾਨੂੰ ਮਿਲ ਜਾਏਗੀ, ਫਿਲਮ ਵੀ ਬਣ ਚੁੱਕੀ ਹੈ। ਤਾਂ ਇਤਿਹਾਸ ਛੋਟਾ ਨਹੀਂ, ਇਤਿਹਾਸ ਬਹੁਤ ਵੱਡਾ ਹੈ, ਜਿਹੜਾ ਕਿ ਸੁਨਹਿਰੀ ਅੱਖਰਾਂ ਦੇ ਵਿੱਚ ਵੀ ਲਿਖਿਆ ਗਿਆ, ਪਰ ਕਾਲਾ ਦੌਰ ਜਿਸ ਨੇ ਹੰਢਾਇਆ, ਜੋ ਕਿ ਅੱਠ ਮਾਰਚ ਉੱਨੀ ਸੌ ਅਠੱਤਰ ਦੇ ਵਿੱਚ ਹੋਇਆ ਸੀ, ਜਿਸ ਦੇ ਵਿੱਚ ਕੋਈ ਚਲੋ ਕੋਈ ਗੱਲਾਂ ਜਿਹੜੀਆਂ ਤੁਹਾਡੇ ਸਾਹਮਣੇ ਨਹੀਂ ਵੀ ਆਈਆਂ, ਉਹ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਆਪਣੇ ਆਪ ਆਪਣੇ ਪੂਰੀ ਜ਼ਿੰਦਗੀ ਦੇ ਦੌਰ ਦੇ ਵਿੱਚ ਹੰਢਾਈਆਂ ਨੇ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਸੁਖਮਨ ਮਠਾੜੂ ਦੇ ਨਾਲ ਮੈਂ ਪ੍ਰਭਲੀਨ।